ਲੈ ਵੀ ਸੱਜਣੋ, ਅੱਜ ਸ਼ਾਮ ਨੂੰ ਆਹ ਡਰਾ ਨਿਕਲ ਜਾਣਾ। ਜਲਦੀ ਜਲਦੀ ਕੂਪਨ ਪਾ ਲਓ ਤੇ ਨੰਬਰ ਕਰ ਲਓ ਨੋਟ: 78145 02126, 95019 22290। ਹਾਂਜੀ, ਸਤਿ ਸ਼੍ਰੀ ਅਕਾਲ ਸੰਗਤ ਜੀ। ਅੱਜ ਆਪਾਂ ਖੜੇ ਹਾਂ ਬਰਨਾਲਾ ਜ਼ਿਲ੍ਹਾ ਦੇ ਪਿੰਡ ਸੰਘੇੜਾ ਵਿਖੇ, ਜਿੱਥੇ ਕਿ ਗੁਰੂ ਘਰ ਦੀ ਸੇਵਾ ਲਈ ਡਰਾ ਚੱਲ ਰਿਹਾ। ਆਓ ਕਰਦੇ ਹਾਂ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਇੱਕ ਇਨਾਮਾਂ ਦਾ ਵੇਰਵਾ ਦੇ ਦਿਓ ਜੀ।
ਬਈ ਆਪਾਂ 23 ਜੂਨ ਨੂੰ ਮੇਨ ਡਰਾ ਕੱਢਣਾ, ਪਰ ਉਸ ਤੋਂ ਪਹਿਲਾਂ ਮੌਸਮ ਨੂੰ ਮੱਦੇਨਜ਼ਰ ਰੱਖਦੇ ਕਿ ਆਪਾਂ 16 ਜੂਨ ਨੂੰ ਮਿੰਨੀ ਡਰਾ ਕੱਢਣਾ, ਜਿਸ ਦੇ ਵਿੱਚ ਸਾਰੇ ਗਰਮੀ ਵਾਲੇ ਇਨਾਮ ਨੇ। ਪਹਿਲੇ ਇਨਾਮ ਦੇ ਵਿੱਚ ਸਪਲਿਟ ਏਸੀ 1 ਟਨ ਦਾ ਜਾਂ ਸਕੂਟਰੀ, ਉਹਦੇ ਵਿੱਚ ਵਿੰਡੋ ਏਸੀ, ਫਿਰ ਕੂਲਰ ਤੇ ਛੱਤ ਵਾਲੇ ਪੱਖੇ ਆ ਬਾਈ ਜੀ। ਤੇ 23 ਜੂਨ ਨੂੰ ਜਿਹੜਾ ਮੇਨ ਡਰਾ ਕੱਢਣਾ, ਉਸ ਦੇ ਵਿੱਚ 111 ਇਨਾਮ ਨੇ।
ਠੀਕ ਹੈ ਜੀ।
ਉਸ ਦੇ ਵਿੱਚ ਹੀ ਬਿਲਕੁਲ ਥੋੜਾ ਸਮਾਂ ਬਾਕੀ ਰਹਿ ਗਿਆ। ਪਹਿਲੇ ਇਨਾਮ ਦੇ ਵਿੱਚ ਕਰੇਟਾ, ਉਹਦੀ ਆਪਸ਼ਨ ਦੇ ਵਿੱਚ 4x4 855 ਤੇ ਦੂਜੇ ਉਹਦੀ ਆਪਸ਼ਨ ਦੇ ਵਿੱਚ 4x2 Thar ਆ ਬਾਈ ਜੀ। ਦੂਜੇ ਇਨਾਮ ਦੇ ਵਿੱਚ ਬੁਲਟ ਮੋਟਰਸਾਈਕਲ ਆ, ਉਹਦੀ ਆਪਸ਼ਨ 15 ਪ੍ਰੋ ਮੈਕਸ। ਕੁੱਲ 111 ਇਨਾਮ ਨੇ ਤੇ ਇਨਾਮ ਦੇਣ ਤੋਂ ਬਾਅਦ ਜਿੰਨੀ ਵੀ ਰਾਸ਼ੀ ਬਚੂਗੀ, ਜਿਹੜਾ ਪਿੱਛੇ ਤੁਸੀਂ ਦਰਬਾਰ ਸਾਹਿਬ ਬਣਦਾ ਦੇਖ ਰਹੇ ਹੋ, ਉਸ ਦੇ ਉੱਤੇ ਪੈਸਾ ਲੱਗੂਗਾ ਜੀ। ਤੇ ਸਾਰਿਆਂ ਤੋਂ ਪਹਿਲਾਂ Google Pay number note ਕਰ ਲਓ: 78145 02126, 95019 22290। ਤੇ ਕੂਪਨ ਸਕੀਮ ਤੋਂ ਪਹਿਲਾਂ, ਦੱਸਣ ਤੋਂ ਪਹਿਲਾਂ ਬਈ ਉਹ ਜੀਪ ਵੱਲ ਨਿਗਾਹ ਮਰਵਾ ਦਿਓ। ਉਹ ਜੇ ਕੋਈ ਬਈ 1000, 2000 ਜਾਂ 5000 ਦੀ ਐਂਟਰੀ ਕਰਦਾ ਤਾਂ ਜੀਪ ਦੇ ਕੂਪਨ ਬਿਲਕੁਲ ਫ੍ਰੀ ਮਿਲਣਗੇ। 500 ਰੁਪਏ ਦੇ ਤਿੰਨ ਕੂਪਨ ਆ, 1000 ਦੇ 9 ਆ, 2000 ਦੇ 25 ਤੇ 5000 ਦੇ 75 ਆ ਬਾਈ ਜੀ।